ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਉਂ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਤੁਸੀਂ ਫਿਲਮ ਦੇਖੀ ਹੈ, ਸਾਡੀ ਫਿਲਮ ਦੇ ਵਿੱਚ ਉਹ ਬੀਬੀ ਜਿਹਨੂੰ ਲੱਗਦਾ ਸੀ ਕਿ ਕੁਦਰਤ ਨੇ ਆਪ ਕੋਈ ਜਾਹੋ ਜਲਾਲ ਬਖਸ਼ ਕੇ ਭੇਜਿਆ, ਉਹ ਕਰੈਕਟਰ ਤੇ ਹੁਣ ਵਾਲਾ ਕਰੈਕਟਰ, ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਉਂ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਪਰ ਅੰਦਰ ਤੁਸੀਂ ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਸੋ ਮੈਂ ਸਹਿਜ ਕੌਰ ਨੂੰ ਰਿਕੁਐਸਟ ਕਰਾਂਗਾ ਕਿ ਉਹ ਆ ਕੇ ਸਹਿਜਤਾ ਦੇ ਨਾਲ ਆਪਣੀ ਗੱਲ ਕਹਿਣ ਕਿ ਇਹ ਇੱਕ ਨਵਾਂ ਜ਼ਿੰਦਗੀ ਦਾ ਐਕਸਪੀਰੀਅੰਸ ਸਹਿਜ ਕੌਰ ਦਾ ਕਿਵੇਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ, ਔਰ ਉਮੀਦ ਕਰਦੇ ਹਾਂ ਕਿ ਦਸ ਅਪ੍ਰੈਲ ਨੂੰ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ Akaal ਫਿਲਮ ਜ਼ਰੂਰ ਜ਼ਰੂਰ ਦੇਖੋਗੇ। ਬਹੁਤ ਬਹੁਤ ਧੰਨਵਾਦ, ਸ਼ੁਕਰ ਇੱਕ ਵਾਰੀ ਫਿਰ ਧੰਨਵਾਦ।
ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਉਂ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਤੁਸੀਂ ਫਿਲਮ ਦੇਖੀ ਹੈ, ਸਾਡੀ ਫਿਲਮ ਦੇ ਵਿੱਚ ਉਹ ਬੀਬੀ ਜਿਹਨੂੰ ਲੱਗਦਾ ਸੀ ਕਿ ਕੁਦਰਤ ਨੇ ਆਪ ਕੋਈ ਜਾਹੋ ਜਲਾਲ ਬਖਸ਼ ਕੇ ਭੇਜਿਆ, ਉਹ ਕਰੈਕਟਰ ਤੇ ਹੁਣ ਵਾਲਾ ਕਰੈਕਟਰ, ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਉਂ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਪਰ ਅੰਦਰ ਤੁਸੀਂ ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਸੋ ਮੈਂ ਸਹਿਜ ਕੌਰ ਨੂੰ ਰਿਕੁਐਸਟ ਕਰਾਂਗਾ ਕਿ ਉਹ ਆ ਕੇ ਸਹਿਜਤਾ ਦੇ ਨਾਲ ਆਪਣੀ ਗੱਲ ਕਹਿਣ ਕਿ ਇਹ ਇੱਕ ਨਵਾਂ ਜ਼ਿੰਦਗੀ ਦਾ ਐਕਸਪੀਰੀਅੰਸ ਸਹਿਜ ਕੌਰ ਦਾ ਕਿਵੇਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ, ਔਰ ਉਮੀਦ ਕਰਦੇ ਹਾਂ ਕਿ ਦਸ ਅਪ੍ਰੈਲ ਨੂੰ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ Akaal ਫਿਲਮ ਜ਼ਰੂਰ ਜ਼ਰੂਰ ਦੇਖੋਗੇ। ਬਹੁਤ ਬਹੁਤ ਧੰਨਵਾਦ, ਸ਼ੁਕਰ ਇੱਕ ਵਾਰੀ ਫਿਰ ਧੰਨਵਾਦ।
ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਉਂ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਤੁਸੀਂ ਫਿਲਮ ਦੇਖੀ ਹੈ, ਸਾਡੀ ਫਿਲਮ ਦੇ ਵਿੱਚ ਉਹ ਬੀਬੀ ਜਿਹਨੂੰ ਲੱਗਦਾ ਸੀ ਕਿ ਕੁਦਰਤ ਨੇ ਆਪ ਕੋਈ ਜਾਹੋ ਜਲਾਲ ਬਖਸ਼ ਕੇ ਭੇਜਿਆ, ਉਹ ਕਰੈਕਟਰ ਤੇ ਹੁਣ ਵਾਲਾ ਕਰੈਕਟਰ, ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਉਂ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਪਰ ਅੰਦਰ ਤੁਸੀਂ ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਸੋ ਮੈਂ ਸਹਿਜ ਕੌਰ ਨੂੰ ਰਿਕੁਐਸਟ ਕਰਾਂਗਾ ਕਿ ਉਹ ਆ ਕੇ ਸਹਿਜਤਾ ਦੇ ਨਾਲ ਆਪਣੀ ਗੱਲ ਕਹਿਣ ਕਿ ਇਹ ਇੱਕ ਨਵਾਂ ਜ਼ਿੰਦਗੀ ਦਾ ਐਕਸਪੀਰੀਅੰਸ ਸਹਿਜ ਕੌਰ ਦਾ ਕਿਵੇਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ, ਔਰ ਉਮੀਦ ਕਰਦੇ ਹਾਂ ਕਿ ਦਸ ਅਪ੍ਰੈਲ ਨੂੰ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ Akaal ਫਿਲਮ ਜ਼ਰੂਰ ਜ਼ਰੂਰ ਦੇਖੋਗੇ। ਬਹੁਤ ਬਹੁਤ ਧੰਨਵਾਦ, ਸ਼ੁਕਰ ਇੱਕ ਵਾਰੀ ਫਿਰ ਧੰਨਵਾਦ।